ਹਾਂਜੀ ਦੋਸਤੋ, rooftop gardening and farming channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਅੱਜ ਆਪਾਂ ਗੱਲ ਕਰ ਰਹੇ ਹਾਂ ਕਿਵੇਂ ਸਬਜ਼ੀਆਂ ਉਗਾਉਣੀਆਂ ਆਪਾਂ ਨੇ ਛੱਤ ਤੇ, ਘਰ ਦੀ ਛੱਤ ਤੇ, ਟੈਰਸ ਗਾਰਡਨ ਤੇ। ਇਹ ਤੁਸੀਂ ਦੇਖੋ, ਮੈਂ ਆਪਣੇ ਘਰ ਦੀ ਛੱਤ ਤੇ ਸਬਜ਼ੀਆਂ ਉਗਾਈਆਂ ਹੋਈਆਂ। ਇਹ ਨਾਲ ਦੀ ਨਾਲ ਆਪਾਂ ਗੱਲ ਕਰੀ ਜਾਣੀ ਹੈ ਤੇ ਫਿਰ ਆਪਾਂ ਸਾਰੀਆਂ ਸਬਜ਼ੀਆਂ ਦੀ ਹਾਰਵੈਸਟ ਕਰਕੇ ਤੁਹਾਨੂੰ ਦਿਖਾਵਾਂਗੇ ਕੀ ਕੀ ਤੋੜਿਆ ਆਪਾਂ ਨੇ। ਇਹ ਸਾਰੇ ਛੱਤ ਤੇ ਹੈ, ਦੇਖੋ ਘੀਆ, ਕੱਦੂ, ਕਰੇਲਾ, ਬੈਂਗਣ ਸਾਰੇ ਆਪਣੇ ਘਰ ਦੀ ਛੱਤ ਤੇ ਲਗਾਏ ਹੋਏ ਆ। ਤੁਸੀਂ ਦੇਖ ਹੀ ਰਹੇ ਹੋ, ਘਰ ਦੀ ਛੱਤ ਹੈ ਇਹ। ਤੁਸੀਂ ਵੀ ਉਗਾ ਸਕਦੇ ਆ, ਕੋਈ ਬੜੀ ਗੱਲ ਨਹੀਂ ਹੈਗੀ। ਕੱਦੂ ਵੀ ਲੱਗ ਸਕਦਾ, ਦੇਖ ਲਓ ਤੁਹਾਡੇ ਸਾਹਮਣੇ ਆਹ 2.5-2.5, 3-3 ਕਿੱਲੋ ਦੇ ਕੱਦੂ ਲੱਗੇ ਹੋਏ ਆ। ਤੁਸੀਂ ਵੀ ਉਗਾ ਸਕਦੇ ਆ, ਕੋਈ ਬੜੀ ਗੱਲ ਨਹੀਂ ਹੈਗੀ ਇਹ। ਮਿਰਚਾਂ ਵੀ ਲੱਗੀਆਂ ਹੋਈਆਂ ਆਪਣੇ, ਭਿੰਡੀ ਲੱਗੀ ਹੋਈ ਹੈ, ਘੀਆ ਲੱਗੀ ਹੋਈ ਹੈ। ਤੁਸੀਂ ਦੇਖ ਹੀ ਰਹੇ ਆ, ਨਾਲ ਦੀ ਨਾਲ ਤੁਸੀਂ ਵੀਡੀਓ 'ਚ ਦੇਖੀ ਜਾਓ ਤੇ ਆਪਾਂ ਗੱਲ ਕਰਦੇ ਜਾਂਦੇ ਨਾਲ ਦੀ ਨਾਲ। ਇਹ ਕੋਈ ਬੜੀ ਗੱਲ ਨਹੀਂ ਹੈਗੀ, ਤੁਸੀਂ ਗਰੋ ਬੈਗ ਦੇ ਵਿੱਚ ਸਬਜ਼ੀਆਂ ਉਗਾ ਸਕਦੇ ਆ। ਤੁਸੀਂ ਔਰਗੈਨਿਕ ਸਬਜ਼ੀਆਂ ਖਾਣੀਆਂ ਤਾਂ ਤੁਸੀਂ ਆਪਣੀ ਘਰ ਦੀ ਛੱਤ ਤੇ ਉਗਾ ਕੇ ਖਾ ਸਕਦੇ ਆ। ਪੈਸਟੀਸਾਈਡ ਤੋਂ ਤੁਸੀਂ ਬਚ ਸਕਦੇ ਹੋ। ਆਹ ਦੇਖੋ ਮਿਰਚਾਂ ਕਿੰਨੀਆਂ ਵਧੀਆ ਹੋਈਆਂ ਹੋਈਆਂ। ਮਿਰਚਾਂ ਵੀ ਦੇਖੋ, ਇਹ ਆਪਣੀ ਦੂਜੀ ਮਿਰਚ ਹੁੰਦੀ ਹੈ, ਕੌੜੀ ਘੱਟ ਹੁੰਦੀ ਹੈ। ਇਹ ਖਾਣੇ 'ਚ ਬਹੁਤ ਵਧੀਆ ਲੱਗਦੀ ਹੈ। ਦੇਖੋ ਭਿੰਡੀ ਦੇ ਬੂਟੇ ਲੱਗੇ ਹੋਏ ਆ, ਐਨ ਵੱਡੇ ਵੱਡੇ ਹੋਏ ਵੇ ਹੈ। ਇਹ ਆਪਣੇ ਬੈਂਗਣ ਆ ਗਏ, ਦੇਖੋ ਚਾਰ ਬੂਟੇ ਹੀ ਲਗਾਏ ਹੋਏ ਆ ਸਿਰਫ। ਚਾਰ ਬੂਟਿਆਂ 'ਚੋਂ ਹੀ ਬਹੁਤ ਬੈਂਗਣ ਲੱਗਦੇ ਇਹਨਾਂ ਨੂੰ। ਬੈਂਗਣ ਬਹੁਤ ਵਧੀਆ ਲੱਗਦੇ ਅਤੇ ਬੈਂਗਣ ਤਾਂ ਹਾਰਟ ਲਈ ਬਹੁਤ ਚੰਗਾ। ਹਾਰਟ ਦੀ ਪ੍ਰੋਬਲਮ ਨਹੀਂ ਹੋਣ ਦਿੰਦਾ ਜਿਹੜਾ ਬੰਦਾ ਬੈਂਗਣ ਖਾਂਦਾ ਰਹਿੰਦਾ, ਉਹਨੂੰ ਕੋਲੈਸਟਰੋਲ ਨਹੀਂ ਵਧਣ ਦਿੰਦਾ ਇਹ। ਹਾਰਟ ਵਾਸਤੇ ਬਹੁਤ ਚੰਗਾ ਹੁੰਦਾ ਬੈਂਗਣ ਅਤੇ ਭਿੰਡੀ ਵੀ ਹਾਰਟ ਵਾਸਤੇ ਬਹੁਤ ਚੰਗੀ ਹੁੰਦੀ। ਭਿੰਡੀ ਨੂੰ ਤੁਸੀਂ ਬਹੁਤਾ ਤੇਲ ਪਾ ਕੇ ਨਹੀਂ ਬਣਾਉਣਾ, ਐਵੇਂ ਹੀ ਬਣਾਉਂਗੇ ਨਾ ਘੱਟ ਤੇਲ 'ਚ ਤਾਂ ਹਾਰਟ ਵਾਸਤੇ ਬਹੁਤ ਚੰਗੀ ਆ ਉਹ। ਦੇਖ ਲਓ ਕਿੰਨੇ ਬੈਂਗਣ ਲੱਗੇ ਹੋਏ। ਘਰ ਦੀ ਛੱਤ 'ਤੇ ਹੋ ਰਿਹਾ ਸਾਰਾ ਕੁਛ, ਤੁਸੀਂ ਦੇਖ ਲਓ ਆਲੇ ਦੁਆਲੇ ਚਾਰੇ ਪਾਸੇ ਘਰ ਹੈ ਅਤੇ ਆਪਣੀ ਘਰ ਦੀ ਛੱਤ ਹੈ। ਤੁਸੀਂ ਵੀ ਉਗਾ ਸਕਦੇ ਬੈਂਗਣ। ਆਪਾਂ ਨੇ ਪਹਿਲਾਂ ਵੀਡੀਓ ਪਾਈ ਹੋਈ ਹੈ ਪੂਰੀ ਵੀ ਕਿਹੜੇ ਬੂਟੇ ਲਈ ਕਿਹੜੇ ਸਾਈਜ਼ ਦਾ ਗਰੋ ਬੈਗ ਲੈਣਾ ਹੈ, ਬੈਂਗਣ ਲਈ ਕਿਹੜਾ ਗਰੋ ਬੈਗ ਲੈਣਾ ਹੈ, ਜਾਂ ਆਪਾਂ ਘੀਆ ਲਈ ਕਿਹੜਾ ਗਰੋ ਬੈਗ ਵਰਤਣਾ ਹੈ, ਕੱਦੂ ਲਈ ਕਿਹੜਾ ਵਰਤਣਾ, ਭਿੰਡੀ ਕਿਵੇਂ ਲਾਉਣੀ, ਸਾਰੀ ਇੱਕ ਆਪਾਂ ਨੇ ਵੀਡੀਓ ਪਾਈ ਹੋਈ ਹੈ ਆਪਣੇ ਚੈਨਲ 'ਤੇ, ਤੁਸੀਂ ਜਾ ਕੇ ਦੇਖ ਸਕਦੇ ਹੋ ਉਸ ਵੀਡੀਓ। ਉਹਦੇ ਵਿੱਚ ਸਾਰਾ ਕੁਛ ਆਪਾਂ ਨੇ ਦੱਸਿਆ ਵੀ ਕਿਹੜੀ ਸਬਜ਼ੀ ਲਈ ਕਿਹੜੇ ਸਾਈਜ਼ ਦਾ ਗਰੋ ਬੈਗ ਬਣਾਉਣਾ ਅਤੇ ਮਿੱਟੀ ਦਾ ਵੀ ਆਪਾਂ ਨੇ ਦੱਸਿਆ ਹੋਇਆ ਮਿੱਟੀ ਕਿਵੇਂ ਬਣਾਉਣੀ ਹੈ, ਕਿਉਂਕਿ ਮਿੱਟੀ ਦਾ ਮੇਨ ਹੈ। ਜੇ ਤੁਸੀਂ ਮਿੱਟੀ ਵਧੀਆ ਬਣਾ ਲਈ, ਫਿਰ ਤੁਹਾਡਾ ਜੋ ਮਰਜ਼ੀ ਉਹਦੇ ਵਿੱਚ ਲਗਾਉਂਗੇ, ਬਹੁਤ ਵਧੀਆ ਹੋਊਗਾ, ਬਹੁਤ ਵਧੀਆ ਹੋਊਗਾ ਤੁਹਾਡਾ। ਇਹ ਆਪਣੇ ਘੀਆ ਗੁਆਰ ਦੇਖੋ ਕਿੰਨਾ ਵਧੀਆ ਹੋਇਆ ਵਾ। ਇਹ ਆਪਣੇ ਦੋ ਚਾਰ ਫੁੱਲ ਲਗਾਏ ਹੋਏ ਸੀ, ਮੀਂਹ ਬਰਸਾਤ ਕਰਕੇ ਥੋੜ੍ਹੇ ਜਿਹੇ ਖਰਾਬ ਵੀ ਹੋ ਗਏ ਆਪਣੇ, ਮੀਂਹ ਬਹੁਤ ਪਏ ਹੈ। ਗੁਲਾਬ ਹੈ ਦੇਖੋ, ਇਹ ਆਪਣੇ ਸਦਾਬਹਾਰ ਦੇ ਬੂਟੇ ਹੈ, ਸਦਾਬਹਾਰ, ਇਹ ਬਹੁਤ ਵਧੀਆ ਸਾਰਾ ਸਾਲ ਹੀ ਲੱਗਦੇ ਰਹਿੰਦੇ। ਅਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਨੇ ਕੀ ਕੀ ਤੋੜਿਆ। ਤੁਸੀਂ ਦੇਖੋ, ਇਹ ਆਪਣੀ ਘੀਆ ਤੋੜ ਲਈ ਆਪਾਂ ਨੇ ਜਿਹੜੀ, ਇਹ ਜਿਹੜੇ ਵੱਡੇ ਵੱਡੇ ਤਿੰਨ ਕੱਦੂ ਲੱਗੇ ਸੀਗੇ 2.5-2.5, 3-3 ਕਿੱਲੋ ਦੇ, ਇਹ ਤੋੜ ਲਏ ਆਪਾਂ ਨੇ। ਇਹ ਕਰੇਲੇ ਤੋੜੇ ਹੋਏ ਦੇਖੋ, ਇਹ ਕਰੇਲੇ ਹੈ। ਅਤੇ ਆਪਣੀ ਇਹ ਮਿਰਚ ਹੈ, ਹਰੀ ਮਿਰਚ, ਕੌੜੀ ਵਾਲੀ ਮਿਰਚ ਹੈ। ਅਤੇ ਆਪਣੇ ਬੈਂਗਣ ਹੈ, ਦੇਖੋ ਬੈਂਗਣ ਆਪਾਂ ਨੇ ਪੰਜ ਸੱਤ ਬੈਂਗਣ ਤੋੜੇ ਹੈ। ਦੇਖ ਲਓ, ਇਹ ਆਪਣੇ ਘਰ ਦੀ ਛੱਤ ਤੋਂ ਦੇਖ ਲਓ ਤੁਸੀਂ, ਇੰਨੀ ਸਬਜ਼ੀ ਤੁਹਾਡੇ 3-4 ਦਿਨ ਨਹੀਂ ਮੁੱਕਣੀ ਇੰਨੀ। ਘੀਆ ਹੋ ਗਏ, ਕੱਦੂ ਹੋ ਗਏ, ਕਰੇਲੇ ਹੋ ਗਏ, ਬੈਂਗਣ ਹੋ ਗਏ। ਘਰ ਦੀ ਛੱਤ ਤੋਂ ਤੁਸੀਂ ਪੂਰੀ ਸਬਜ਼ੀ ਬਣਾ ਸਕਦੇ ਆ, ਤਿਆਰ ਕਰ ਸਕਦੇ ਆ। ਸਾਰਾ ਕੁਛ ਤੁਹਾਡਾ ਘਰ ਦੀ ਛੱਤ 'ਤੇ ਹੋ ਸਕਦਾ, ਜਿੰਨਾ ਵੀ ਤੁਸੀਂ ਚਾਹੋ ਹੋ ਸਕਦਾ। ਕੋਈ ਬੜੀ ਗੱਲ ਨਹੀਂ ਹੈਗੀ। ਘਰ ਦੀ ਛੱਤ 'ਤੇ ਤੁਸੀਂ ਆਪਣੀ ਸਬਜ਼ੀਆਂ ਲਾਓ, ਵਧੀਆ ਤਰੀਕੇ ਨਾਲ ਮਿੱਟੀ ਬਣਾ ਕੇ ਲਾਓ, ਬਹੁਤ ਵਧੀਆ ਹੁੰਦੀਆਂ। ਕੋਈ ਦਿੱਕਤ ਨਹੀਂ ਹੈਗੀ ਇਹ 'ਚ। ਬਸ ਆਪਣਾ ਦੇਖਭਾਲ ਕਰਦੇ ਰਹੋ, ਪਾਣੀ ਪਾਉਂਦੇ ਰਹੋ, ਤੁਹਾਨੂੰ ਔਰਗੈਨਿਕ ਸਬਜ਼ੀਆਂ ਮਿਲੀ ਜਾਣੀਆਂ। ਅਜਿਹੀਆਂ ਆਪਾਂ ਜਾਣਕਾਰੀ ਭਰਪੂਰ ਵੀਡੀਓ ਆਪਾਂ ਪਾਉਂਦੇ ਰਹਿਣੇ ਦੋਸਤੋ। ਜੇ ਤੁਹਾਨੂੰ ਵੀਡੀਓ 'ਚ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੈ ਤਾਂ ਨਾ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ ਵੀਡੀਓ ਨੂੰ।